ਦੁਨੀਆ ਭਰ ਦੇ ਮੁਲਕਾਂ ਦੇ ਵਿੱਚੋਂ ਇੱਕ ਜਿਹੜੀ ਵੱਡੀ ਗੱਲ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਸ਼ਾਸਕਾਂ ਨੂੰ ਆਪਣੇ ਸ਼ਾਸਨ ਦੀ ਤਾਂਘ ਉਹ ਮੋਟੇ ਪੱਧਰ ਉੱਤੇ ਉੱਭਰਨ ਲੱਗੀ ਹੈ। ਕਹਿਣ ਦਾ ਭਾਵ ਕਿ ਰਾਜ ਭਾਗ ਹਮੇਸ਼ਾ ਬਣਿਆ ਰਹੇ। ਕਈ ਮੁਲਕਾਂ ਦੀਆਂ ਉਦਾਹਰਨਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਰਾਜ ਭਾਗ ਦੇ ਲਾਲਸਾ ਦੇ ਵਿੱਚ ਇੰਨੀ ਦਿਨੀ ਜੀਣ ਲੱਗੇ ਨੇ। ਭਾਵੇਂ ਕਿ ਡੈਮੋਕ੍ਰੇਸੀ ਹੈ, ਪਰੰਤੂ ਕਈ ਬਦਲਵੇਂ ਰਾਹ ਕੱਢੇ ਜਾ ਰਹੇ ਨੇ ਕਈ ਥਾਂ ਤੇ, ਕਿ ਵੱਡੇ ਮਤੇ ਏਜੰਡੇ ਪੈਂਤੜੇ ਵੀ ਨੇ ਕਿ ਫਲਾਣਾ ਨੇਤਾ ਉਹ ਹਮੇਸ਼ਾ ਲਈ ਰਾਜ ਭਾਗ ਸੰਭਾਲੀ ਰੱਖੇਗਾ। ਖੈਰ, ਜੇਕਰ Bharat ਦੀ ਗੱਲ ਕਰ ਲਈਏ ਤਾਂ ਪ੍ਰਧਾਨ ਮੰਤਰੀ ਮੋਦੀ ਦੇ ਜਾਨਸ਼ੀਨ ਬਾਰੇ ਚਰਚਾ ਉੱਭਰੀ ਹੈ। ਭਾਵੇਂ ਕਿ ਭਾਜਪਾ ਦੇ ਅੰਦਰੂਨੀ ਹਲਕਿਆਂ ਦੇ ਵਿੱਚੋਂ ਗੱਲ ਸਾਹਮਣੇ ਆਈ ਕਿ ਅਜਿਹੀ ਚਰਚਾ ਦੀ ਹਾਲੇ ਲੋੜ ਨਹੀਂ, ਪਰ ਜਦੋਂ ਗੱਲ ਉੱਭਰ ਪਵੇ ਤਾਂ ਤਾਣੀ ਜ਼ਰੂਰ ਅੱਗੇ ਵੱਧਦੀ ਹੈ। ਖੈਰ, ਆਮ ਆਦਮੀ ਪਾਰਟੀ ਦੀ ਸਟੇਟ ਲੈਵਲ ਦੀ ਕਾਰਜਕਾਰਨੀ ਦੇ ਵਿੱਚੋਂ ਵੀ ਗੱਲ ਉੱਭਰ ਕੇ ਸਾਹਮਣੇ ਆਈ ਹੈ ਕਿ ਅਗਲੇ 2027 ਦੇ ਪਿੜ ਦੇ ਵਿੱਚ ਆਪ ਮੁੜ ਫਿਰ ਦੂਜੀ ਵਾਰ ਜਿਹੜੀ ਹੈ Punjab ਦੀ ਵਾਗਡੋਰ ਸੰਭਾਲੇਗੀ ਤੇ ਰਿਕਾਰਡ ਪਿਛਲਾ 2022 ਵਾਲਾ ਤੋੜੇਗੀ। ਕਹਿਣ ਦਾ ਭਾਵ ਕਿ 92 ਸੀਟਾਂ ਤੋਂ ਵੀ ਵਧੇਰੇ ਆਪ ਜਿੱਤੇਗੀ ਅਗਲਾ ਪਿੜ। ਆਪ ਦੇ ਸਟੇਟ ਪ੍ਰੈਜ਼ੀਡੈਂਟ ਅਮਨ ਅਰੋੜਾ ਵੱਲੋਂ ਇਹ ਗੱਲ ਉੱਭਰ ਕੇ ਸਾਹਮਣੇ ਆਈ ਹੈ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਈ-ਮਿਸ਼ਨ ਪੰਜਾਬੀ ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਜੇਕਰ ਆਪਾਂ ਕਿ ਪ੍ਰਧਾਨ ਮੰਤਰੀ ਮੋਦੀ ਦੇ ਜਾਨਸ਼ੀਨ ਬਾਰੇ ਚਰਚਾ ਦੀ ਲੋੜ ਹੈ ਜਾਂ ਨਹੀਂ, ਗੱਲ ਉੱਭਰੀ ਹੈ, ਪਰ ਭਾਜਪਾ ਦੇ ਅੰਦਰੂਨੀ ਖੇਤਰ ਦੇ ਵਿੱਚੋਂ ਇਹ ਗੱਲ ਵੀ ਆਈ ਹੈ ਕਿ ਹਾਲੇ ਲੋੜ ਨਹੀਂ। ਇਹ ਸਾਰੇ ਮਾਮਲੇ ਨੂੰ ਖੋਲ੍ਹਿਓ ਕਿ ਦੁਨੀਆ ਦੇ ਸ਼ਾਸਕ ਕਿਉਂ ਇਸ ਤਾਂਘ ਦੇ ਵਿੱਚ ਪੈ ਗਏ ਨੇ ਕਿ ਸਦਾ ਰਾਜ ਭਾਗ ਉਹਨਾਂ ਦਾ ਹੀ ਰਹੇ, ਉਹਨਾਂ ਦੇ ਉੱਤੇ ਕਹਿਣ ਦਾ ਭਾਵ ਕਿ ਜਿਹੜਾ ਰਾਜ ਦਾ ਤਾਜ ਉਹ ਬੱਝਿਆ ਰਹੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੀ ਸਦੀ ਦੇ ਵਿੱਚ, 20ਵੀਂ ਸਦੀ ਦੇ ਵਿੱਚ ਵਿਸ਼ਵ ਪੱਧਰ ਦੇ ਉੱਪਰ ਬਹੁਤੇ ਮੁਲਕਾਂ ਦੇ ਵਿੱਚ ਡੈਮੋਕ੍ਰੇਸੀ ਬਹਾਲ ਕੀਤੀ ਗਈ, ਜਿਹੜਾ ਰਾਜ ਭਾਗ ਕਰਨ ਦਾ ਤਰੀਕਾ ਸੀ ਡੈਮੋਕ੍ਰੈਟਿਕ ਬਣਾਇਆ ਗਿਆ, ਬਹੁਤ ਸਾਰੇ ਮੁਲਕਾਂ ਦੇ ਵਿੱਚੋਂ ਰਾਜਸ਼ਾਹੀ ਖਤਮ ਹੋਈ ਸੀ। ਪਰੰਤੂ ਪਿਛਲੀ ਸਦੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਤਾਂਘ ਰਹੀ ਹੈ ਲੋਕ ਦੇ ਵਿੱਚ, ਮਤਲਬ ਸ਼ਾਸਕ ਸੀ ਉਹ ਆਪਣੇ ਆਪ ਨੂੰ ਡਿਕਟੇਟਰ ਬਣ ਜਾਂਦੇ, ਚਾਹੇ ਉਹ ਜਰਮਨੀ ਦੇ ਹਿਟਲਰ ਹੋਵੇ ਜਾਂ ਇਟਲੀ ਦਾ ਮੁਸੋਲਿਨੀ ਹੋਵੇ। ਇਸ ਤਰ੍ਹਾਂ ਉਹ ਆਪਣੀ ਸੱਤਾ ਨੂੰ ਬਰਕਰਾਰ ਰੱਖਣ ਦੇ ਲਈ ਹਰ ਹਰਬਾ ਵਰਤ ਲੈਂਦੇ ਨੇ। ਪਰੰਤੂ ਜਿਸ ਤਰ੍ਹਾਂ ਇਸ ਸਦੀ ਦੇ ਹੁਣ 21ਵੀਂ ਸਦੀ 'ਚ ਆਪਾਂ ਪਹੁੰਚ ਚੁੱਕੇ ਹਾਂ, ਇਹਦਾ ਵਿਕਾਸ ਡੈਮੋਕ੍ਰੇਸੀ ਨੇ ਹੋਰ ਅੱਗੇ ਨੂੰ ਕਰਨਾ ਸੀ, ਪਰੰਤੂ ਵਿਸ਼ਵ ਪੱਧਰ ਦੇ ਉੱਪਰ ਆਪਾਂ ਜੇ ਦੇਖ ਲਈਏ ਤਾਂ ਵੱਡੇ ਮੁਲਕਾਂ ਦੇ ਵਿੱਚ ਇਹ ਇੱਕ ਸੱਤਾ ਦਾ ਨੂੰ ਸਥਾਪਿਤ ਰੱਖਣ ਦਾ, ਸੱਤਾ ਦੇ ਉੱਪਰ ਚਿੰਬੜੇ ਰਹਿਣ ਦੇ ਲਈ ਬੜੀ ਵੱਡੀਆਂ ਜਦੋਜਹਿਦ ਕੀਤੀ ਜਾ ਰਹੀ ਹੈ ਤੇ ਇਹਦੇ ਲਈ ਦੇਸ਼ ਦੇ ਸੰਵਿਧਾਨਾਂ ਦੇ ਵਿੱਚ ਵੀ ਸੋਧ ਹੋ ਰਹੀ ਹੈ। ਇਸ ਸੰਦਰਭ ਦੇ ਵਿੱਚ ਤੁਸੀਂ ਦੇਖ ਲਓ, ਚਾਹੇ ਰੂਸ ਦੀ ਇਹ ਉਦਾਹਰਨ ਦਿੱਤੀ ਜਾ ਸਕਦੀ ਹੈ ਜਾਂ ਚੀਨ ਦੀ ਉਦਾਹਰਨ ਦਿੱਤੀ ਜਾ ਸਕਦੀ ਹੈ, ਜਿੱਥੇ ਕਿ ਸੰਵਿਧਾਨਾਂ ਦੇ ਵਿੱਚ ਸੋਧ ਕਰਕੇ ਆਪਣੀਆਂ ਆਉਣ ਵਾਲੇ ਸਮੇਂ ਦੇ ਲਈ ਰਾਜ ਸੱਤਾ ਦੇ ਉੱਪਰ ਬਣੇ ਰਹਿਣ ਦੇ ਲਈ ਪੱਕਾ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਹੀ ਡੈਮੋਕ੍ਰੇਸੀ ਦੇ ਨਾਂ ਹੇਠ ਮਤਲਬ ਆਪਣੀ ਸੱਤਾ ਨੂੰ ਬਰਕਰਾਰ ਰੱਖਣ ਦਾ ਅਭਿਲਾਸ਼ਾ ਜ਼ਰੂਰ ਝਲਕਦੀ ਹੈ ਬਹੁਤ ਮੁਲਕਾਂ ਦੇ ਵਿੱਚ, ਬਹੁਤ ਸਾਰੇ ਮੁਲਕਾਂ ਦੇ ਵਿੱਚ ਹੈ, ਜਿੱਥੇ ਕਿ ਇਸ ਢੰਗ ਦੇ ਨਾਲ ਆਪਣੀ ਸੱਤਾ ਨੂੰ ਬਰਕਰਾਰ ਰੱਖਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। Bharat ਦੇ ਵਿੱਚ ਵੀ ਹੁਣ ਜਿਵੇਂ ਕਿ ਸ਼੍ਰੀ ਨਰਿੰਦਰ ਮੋਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਤੇ ਉਹਨਾਂ ਦਾ ਪਿਛਲੇ ਦਿਨੀ ਨਾਗਪੁਰ ਵਿਖੇ RSS ਦੇ ਹੈੱਡਕੁਆਟਰ ਦੇ ਵਿੱਚ ਜਾਣਾ, ਜਿਸ ਤਰ੍ਹਾਂ ਕਿ ਜਿੱਥੇ ਕਿ ਕੋਈ ਵੀ ਪਹਿਲਾ ਪ੍ਰਧਾਨ ਮੰਤਰੀ ਆ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਿ ਉੱਥੇ ਗਿਆ, ਕਿਉਂਕਿ ਇਹ RSS ਦੇ ਹੈੱਡਕੁਆਟਰ ਦੇ ਵਿੱਚ ਅੱਜ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਵੀ ਨਹੀਂ ਗਏ ਸਨ ਤੇ ਇਹਦੇ ਤੋਂ ਕਿਆਸ ਅਰਾਈਆਂ ਲੱਗ ਰਹੀਆਂ ਨੇ, ਜਿਸ ਤਰ੍ਹਾਂ ਕਿ ਸੰਜੇ ਰਾਊਤ ਉੱਥੋਂ ਦੇ ਊਧਵ ਠਾਕਰੇ ਦੀ ਜਿਹੜੀ ਪਾਰਟੀ ਹੈ ਸ਼ਿਵ ਸੈਨਾ, ਉਹਨਾਂ ਦੇ MP ਨੇ, ਉਹਨਾਂ ਵੱਲੋਂ ਇਹ ਸ਼ੁਰੂ ਕੀਤਾ ਗਿਆ ਕਿ ਸ਼੍ਰੀ ਨਰਿੰਦਰ ਮੋਦੀ ਆਪਣੀ ਸੇਵਾ ਮੁਕਤੀ ਦੇ ਸੰਦਰਭ ਦੇ ਵਿੱਚ ਗੱਲਬਾਤ ਕਰਨ ਗਏ ਨੇ RSS ਦੇ ਹੈੱਡਕੁਆਟਰ ਦੇ ਵਿੱਚ। ਪਰੰਤੂ ਇਸ ਨੂੰ ਸ਼੍ਰੀ ਉੱਥੋਂ ਦੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਕੰਡੈਮ ਕੀਤਾ। ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੈ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੀ ਅਗਲੀ ਟਰਮ ਦੇ ਵਿੱਚ ਵੀ 2029 ਚ ਵੀ ਉਹੀ ਹੋਣਗੇ। ਪਰ ਇਹ ਸੋਚਣਾ ਜਾਂ ਕਿਆਸ ਰਾਈਆਂ ਹਾਲੇ ਦੂਰ ਦੀ ਗੱਲ ਹੈ, ਪਰੰਤੂ ਇੱਕ ਇਹ ਲਾਇਆ ਜਾ ਰਿਹਾ ਕਿਉਂਕਿ ਨਰਿੰਦਰ ਮੋਦੀ ਜੀ ਸਤੰਬਰ ਦੇ ਵਿੱਚ 75 ਸਾਲ ਦੀ ਉਮਰ ਦੇ ਹੋ ਜਾਣਗੇ, ਜਿਹੜੇ ਕਿ RSS ਅਤੇ ਪਾਰਟੀ ਦੇ ਸੰਵਿਧਾਨ ਮੁਤਾਬਕ ਲੀਡਰਾਂ ਦੀ ਰਿਟਾਇਰਮੈਂਟ ਦੀ ਉਮਰ ਮਿੱਥੀ ਗਈ ਹੈ। ਇਸ ਸੰਦਰਭ ਦੇ ਵਿੱਚ ਵੀ ਕੋਸ਼ਿਸ਼ਾਂ ਲੱਗ ਰਹੀਆਂ ਨੇ ਵੀ ਇਹਨਾਂ ਦਾ ਜਾਨਸ਼ੀਨ ਕੌਣ ਹੋਵੇਗਾ ਤੇ ਕਿਹਨੂੰ ਇਹਨਾਂ ਦੀ ਉੱਤਰਾਧਿਕਾਰੀ ਬਣਾਇਆ ਜਾਵੇਗਾ। ਜੀ।
ਕਹਿਣ ਦਾ ਭਾਵ ਕਿ ਚਰਚਾ ਜ਼ਰੂਰ ਉੱਭਰੀ ਹੈ ਕਿ ਮੋਦੀ ਦਾ ਜਾਨਸ਼ੀਨ ਕੌਣ ਹੋਏ, ਪਰ ਭਾਜਪਾ ਦੇ ਵਿੱਚ ਨੈਸ਼ਨਲ ਪ੍ਰੈਜ਼ੀਡੈਂਟ ਦੀ ਵੀ ਚਰਚਾ ਹੈ ਕਿ ਉਹਦੀ ਜਿਹੜੀ ਹੈ ਸੀਟ ਖਾਲੀ ਹੈ, ਕਿਉਂਕਿ JP Nadda ਪਿਛਲੇ ਸਾਲ ਉਹਨਾਂ ਦੀ ਜਿਹੜੀ ਟਰਮ, ਉਹ ਕਹਿਣ ਦਾ ਭਾਵ ਕਿ ਟੈਨਿਓਰ ਉਹਦੀ ਖਤਮ ਹੋ ਗਈ ਸੀ। ਇੱਕ ਸਾਲ ਉਹਨਾਂ ਨੂੰ ਦਿੱਤਾ ਗਿਆ ਸੀ ਐਮਰਜੈਂਸੀ ਹਾਲਾਤ ਦੇ ਵਿੱਚ, ਕਿਉਂਕਿ ਲੋਕ ਸਭਾ ਦੀਆਂ ਆਮ ਚੋਣਾਂ ਸਨ। ਖੈਰ, ਹੁਣ ਜਿਹੜੀ ਮੋਟੇ ਤੌਰ ਤੇ ਇੱਕ ਕਨਸੋ ਜਾਂ ਗੱਲ ਉੱਭਰ ਕੇ ਇੰਟਰਨਲ ਖੇਤਰ ਦੀ ਆ ਰਹੀ ਹੈ ਭਾਜਪਾ ਦੇ ਖੇਮਿਆਂ ਦੇ ਵਿੱਚੋਂ ਕਿ ਨੈਸ਼ਨਲ ਅਗਲੇ ਪ੍ਰੈਜ਼ੀਡੈਂਟ ਭਾਜਪਾ ਦੇ ਮਨੋਹਰ ਲਾਲ ਖੱਟਰ, ਰੇਸ ਦੇ ਵਿੱਚ ਨੇ। ਰੇਸ ਦੇ ਵਿੱਚ ਕੁਝ ਹੋਰ ਚਿਹਰੇ ਵੀ ਨੇ, ਪਰੰਤੂ ਜਿਹੜੀ ਲੀਡ ਕਰ ਰਹੇ ਨੇ, ਰੇਸ ਦੀ ਅਗਵਾਈ ਕਰ ਰਹੇ ਨੇ, ਅੱਗੇ ਮੋਟੇ ਤੌਰ ਤੇ ਅੱਗੇ ਵੱਧ ਕੇ ਸਾਹਮਣੇ ਆ ਰਹੇ ਨੇ, ਉਹ ਮਨੋਹਰ ਲਾਲ ਖੱਟਰ, ਜਿਹੜੇ ਕਿ RSS ਖੇਮੇ ਨਾਲ ਵੀ ਜਿਨ੍ਹਾਂ ਦੀ ਨੇੜਤਾ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਵੱਡੀ ਨੇੜਤਾ ਹੈ। ਹਰਿਆਣੇ ਦੇ ਉਹ ਸਾਬਕਾ ਮੁੱਖ ਮੰਤਰੀ, ਇਸ ਵੇਲੇ ਕੇਂਦਰ ਦੇ ਵਜ਼ੀਰ ਨੇ ਤੇ ਪਿਛਲੀ ਵਾਰ ਉਹਨਾਂ ਤੋਂ ਮੁੱਖ ਮੰਤਰੀ ਪਦ ਲੈ ਕੇ ਉਹਨਾਂ ਨੂੰ ਫਿਰ ਕੇਂਦਰ ਦੇ ਵਿੱਚ ਲਿਜਾਇਆ ਗਿਆ। ਮੋਦੀ ਦੇ ਨਿਕਟਵਰਤੀਆਂ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਡਾਕਟਰ ਸਾਹਿਬ ਕਿ ਫਿਰ ਕੀ ਖੱਟਰ ਜੇਕਰ ਨੈਸ਼ਨਲ ਪ੍ਰੈਜ਼ੀਡੈਂਟ ਬਣਦੇ ਆ ਤਾਂ ਮੰਨਿਆ ਜਾਏ ਕਿ ਖੱਟਰ ਅਗਲੇ ਮੋਦੀ ਦੇ ਜਾਨਸ਼ੀਨ ਹੋਣਗੇ ਜਾਂ ਉਸ ਕੈਟਾਗਰੀ ਦੇ ਵਿੱਚ ਹੋਣਗੇ, ਜਾਨਸ਼ੀਨ ਵਜੋਂ ਖੱਟਰ ਦਾ ਨਾਂ ਉੱਪਰ ਖੁੱਲ੍ਹ ਕੇ ਆਏਗਾ ਜਾਂ ਤੁਰੇਗਾ? ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਪਾਰਟੀ ਦੇ ਪ੍ਰੈਜ਼ੀਡੈਂਟ ਦੇ ਲਈ ਖੱਟਰ ਸਾਹਿਬ ਦਾ ਨਾਮ ਆਪਾਂ ਮੰਨ ਸਕਦੇ ਹਾਂ ਕਿ ਅਗਲੀਆਂ ਸਫਾਂ ਦੇ ਵਿੱਚ ਚੱਲ ਰਿਹਾ ਹੈ। ਇਹਦੇ ਕਾਰਨ ਇਹ ਨੇ, ਉਹ ਕਿਉਂਕਿ ਬਚਪਨ ਤੋਂ RSS ਦੇ ਨਾਲ ਜੁੜੇ ਰਹੇ ਨੇ, ਉਹ ਪ੍ਰਚਾਰਕ ਦੇ ਤੌਰ ਤੇ ਵਿਚਰਦੇ ਰਹੇ ਨੇ, ਉਹਨਾਂ ਨੇ ਸ਼ਾਦੀ ਵੀ ਨਹੀਂ ਕਰਾਈ, ਉਹ ਹਰਿਆਣੇ ਦੇ ਮੁੱਖ ਮੰਤਰੀ ਰਹੇ ਨੇ, ਹਰਿਆਣੇ ਦੇ ਡਿਵੈਲਪਮੈਂਟ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ, ਜਿਸ ਦੇ ਕਾਰਨ ਹਰਿਆਣਾ Punjab ਤੋਂ ਅੱਗੇ ਵਧ ਰਿਹਾ ਹੈਗਾ। ਕਿਸੇ ਵੇਲੇ Punjab ਤੋਂ ਹਰਿਆਣਾ ਬਹੁਤ ਪਿੱਛੇ ਸੀ ਵਿਕਾਸ ਦੀ ਦਰਾਂ ਦੇ ਵਿੱਚ, ਪਰੰਤੂ ਇਹ ਕਿਉਂਕਿ ਉਹ ਸ਼੍ਰੀ ਨਰਿੰਦਰ ਮੋਦੀ ਦੇ ਵੀ ਨਿਕਟਵਰਤੀ ਨੇ ਅਤੇ RSS ਦੇ ਵਿੱਚ ਵੀ ਉਹਨਾਂ ਦਾ ਪੂਰਾ ਪ੍ਰਭਾਵ ਹੈ, ਤੇ ਇਸੇ ਕਾਰਨ ਉਹ ਆਪਦੇ ਜਿਹੜੇ ਕੰਪੀਟੀਟਰ ਨੇ ਹੋਰ ਜਿਹੜੇ ਇਸ ਰੇਸ ਦੇ ਵਿੱਚ ਸੀ ਪਾਰਟੀ ਪ੍ਰਧਾਨ ਦੀ, ਜਿਵੇਂ ਕਿਸ਼ਨ ਰੈਡੀ ਦੱਖਣ ਤੋਂ ਜਿਨ੍ਹਾਂ ਦਾ ਨਾਮ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਸੀ, ਉਹਨਾਂ ਤੋਂ ਅੱਗੇ ਵਧਦੇ ਹੋਏ ਸ਼੍ਰੀ ਮਨੋਹਰ ਲਾਲ ਖੱਟਰ ਲੱਗ ਰਹੇ ਨੇ। ਤੇ ਇਹਦੇ ਤੋਂ ਇਹ ਤਾਂ ਸੰਭਾਵਨਾ ਹੈ ਵੀ ਉਹ ਪਾਰਟੀ ਦੇ ਪ੍ਰੈਜ਼ੀਡੈਂਟ ਬਣ ਜਾਣਗੇ, ਪਰੰਤੂ ਇਹ ਜ਼ਰੂਰੀ ਨਹੀਂ ਹੈ ਕਿ ਜੇ ਪਾਰਟੀ ਦੇ ਪ੍ਰੈਜ਼ੀਡੈਂਟ ਬਣਦੇ ਨੇ ਤਾਂ ਉਹ ਸ਼੍ਰੀ ਨਰਿੰਦਰ ਮੋਦੀ ਦੇ ਜਾਨਸ਼ੀਨ ਵੀ ਹੋਣਗੇ। ਪਾਰਟੀ ਦਾ ਜਾਂ RSS ਦਾ ਜਿਹੜਾ ਵਿਧਾਨ ਹੈ ਜਾਂ RSS ਦੀ ਜਿਹੜੀ ਇੱਕ ਨੀਤੀ ਹੋਏਗੀ, ਇੱਕ ਪਾਰਟੀ ਪ੍ਰੈਜ਼ੀਡੈਂਟ ਤੇ ਇੱਕ ਪ੍ਰਾਈਮ ਮਿਨਿਸਟਰ, ਉਹ ਅਲੱਗ-ਅਲੱਗ, ਜਿਵੇਂ ਕਿ ਪਿਛਲੇ ਸਮੇਂ ਤੋਂ ਦੇਖਿਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਪਹਿਲੀ ਵਾਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਨੇ, ਉਦੋਂ ਪਾਰਟੀ ਦੇ ਪ੍ਰੈਜ਼ੀਡੈਂਟ ਆਪਣੇ ਹੋਮ ਮਿਨਿਸਟਰ ਜਿਹੜੇ ਹੈਗੇ, ਉਹ ਹਾਂਜੀ, ਅਮਿਤ ਸ਼ਾਹ ਜੀ ਉਦੋਂ ਪਾਰਟੀ ਦੇ ਪ੍ਰਧਾਨ ਸੀ, ਤੇ ਫਿਰ ਇਸ ਤੋਂ ਬਾਅਦ ਸ਼੍ਰੀ JP Nadda party ਪ੍ਰਧਾਨ ਬਣੇ ਨੇਗੇ ਤੇ ਉਹ ਲਗਾਤਾਰ ਕਰਦੇ ਰਹੇ ਨੇ।
ਅਮਿਤ ਸ਼ਾਹ। ਅਮਿਤ ਸ਼ਾਹ।
ਇਹ ਜ਼ਰੂਰੀ ਤਾਂ ਨਹੀਂ ਹੈ ਵੀ ਜੇ ਉਹ ਪਾਰਟੀ ਦੇ ਪ੍ਰਧਾਨ ਬਣ ਜਾਂਦੇ ਨੇ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕਿਉਂਕਿ ਪਾਰਟੀ ਪ੍ਰਧਾਨ RSS ਦੀ ਉਹਦੇ ਮੁਤਾਬਕ ਉਹਨਾਂ ਦਾ ਪੂਰਾ ਸੰਦਰਭ ਦੇ ਮੁਤਾਬਕ ਜਿਹੜਾ RSS ਦੀ ਸਿਧਾਂਤ ਹੈ ਉਹਨਾਂ ਦੀ ਪਾਲਣਾ ਵਾਲਾ ਤੇ RSS ਦੇ ਪੂਰੇ ਸੰਦਰਭਾਂ ਦੇ ਮੁਤਾਬਕ ਚਲਾਉਣ, ਤੇ ਦੂਸਰੀ ਕਿਉਂਕਿ ਦੇਸ਼ ਦੀਆਂ ਕੌਮੀ ਤੇ ਕੌਮਾਂਤਰੀ ਪ੍ਰਸਥਿਤੀਆਂ ਵੀ ਇਹਦੇ ਉੱਪਰ ਨਿਰਭਰ ਕਰਦੀਆਂ ਨੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕਿਸ ਚਿਹਰੇ ਨੂੰ ਦੇਣਾ ਹੈ, ਕਿਸ ਤਰ੍ਹਾਂ ਬਣਾਉਣਾ ਹੈ। ਇਹਦੇ ਵਿੱਚ ਦੇਖੋ ਕਈ ਕਈ ਚਿਹਰੇ ਜਿਹੜੇ ਆਂਦੇ ਪਾਰਟੀ ਦੇ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਰੇਸ ਦੇ ਵਿੱਚ ਜਾਂ ਉਹਨਾਂ ਦੇ ਜਾਨਸ਼ੀਨ ਦੇ ਵਿੱਚ ਜਿਵੇਂ ਕਿਆਸ ਕੀਤਾ ਜਾ ਰਿਹਾ ਹੈ ਵਿਦਵਾਨਾਂ ਵੱਲੋਂ, ਚਿੰਤਕਾਂ ਵੱਲੋਂ ਤੇ ਸਿਆਸੀ ਪੰਡਤਾਂ ਵੱਲੋਂ, ਉਹਦੇ ਵਿੱਚ ਕਈ ਕਈ ਚਿਹਰੇ ਨੇ, ਜਿਸ ਤਰ੍ਹਾਂ ਕਿ ਸ਼੍ਰੀ ਗਡਕਰੀ ਸਾਹਿਬ ਨੇਗੇ, ਸ਼੍ਰੀ ਰਾਜਨਾਥ ਜੀ ਨੇ, ਸ਼੍ਰੀ ਅਮਿਤ ਸ਼ਾਹ ਨੇਗੇ, ਇਸੇ ਤਰ੍ਹਾਂ ਯੂਪੀ ਦੇ ਮੁੱਖ ਮੰਤਰੀ ਸ਼੍ਰੀ ਜੋਗੀ ਜੀ ਨੇ, ਆਦਿੱਤਿਆਨਾਥ ਜੀ, ਤੇ ਇਸ ਤਰ੍ਹਾਂ ਦੇ ਵਿੱਚ ਪਰੰਤੂ ਇਹਦੇ ਤੋਂ ਇਹ ਸਮਝ ਲੈਣਾ ਚਾਹੀਦਾ ਵੀ ਜੇਕਰ ਸ਼੍ਰੀ ਮਨੋਹਰ ਲਾਲ ਖੱਟਰ ਪਾਰਟੀ ਦੇ ਪ੍ਰੈਜ਼ੀਡੈਂਟ ਬਣਦੇ ਨੇ ਤਾਂ ਉਹ ਉਸ ਵੱਡੀ ਜਿਹੜੀ ਉੱਪਰਲੀ ਹਾਈ ਕਮਾਂਡ ਹੈ, ਜਿਹੜੀ ਉੱਪਰਲੀ ਪ੍ਰੈਜ਼ੀਡੀਅਮ ਹੈ, ਉਹਦੇ ਵਿੱਚ ਸ਼ਾਮਲ ਹੁੰਦੇ ਨੇ। ਇਹਦੇ ਵਿੱਚੋਂ ਇਹ ਵੀ ਹੋ ਸਕਦਾ ਵੀ ਜੇਕਰ ਕਿਸੇ ਤੇ ਗੁਨਾਹ ਨਾ ਪੈਂਦਾ ਹੋਵੇ ਤਾਂ ਮਨੋਹਰ ਲਾਲ ਖੱਟਰ ਜੀ ਦੇ ਉੱਪਰ ਵੀ ਉਹਨਾਂ ਦਾ ਪੈ ਸਕਦਾ। ਇਹ ਬਾਅਦ ਦੀਆਂ ਗੱਲਾਂ ਨੇ ਕਿ ਵੀ ਕਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਬਣਦੀਆਂ ਨੇ। ਜੀ।
ਕਹਿਣ ਦਾ ਭਾਵ ਕਿ ਆਪਾਂ ਮੰਨ ਸਕਦੇ ਹਾਂ ਕਿ ਖੱਟਰ ਰੇਸ ਦੇ ਵਿੱਚ ਮੋਹਰੀ ਸਫਾਂ ਦੇ ਵਿੱਚ ਨੇ ਜਿਹੜੀ ਨੈਸ਼ਨਲ ਪ੍ਰੈਜ਼ੀਡੈਂਟ ਦੀ ਹੈ। ਖੈਰ, ਹਾਲੇ ਅਨਾਉਂਸਮੈਂਟ ਨਹੀਂ ਹੋਈ ਭਾਜਪਾ ਦੀ ਕਿ ਇਹ ਸੰਵਿਧਾਨ ਮੁਤਾਬਕ ਜਿਹੜੀ ਅਗਲੀ ਚੋਣ ਕਦੋਂ ਹੋਣੀ ਹੈ। ਖੈਰ, ਜਦੋਂ ਵੀ ਚੋਣ ਹੋਏਗੀ ਤਾਂ ਇਹ ਗੱਲ ਹੋਰ ਅੱਗੇ ਵਧੇਗੀ। ਖੈਰ, ਮੋਦੀ ਦੇ ਨਿਕਟਵਰਤੀਆਂ ਵਿੱਚੋਂ ਨੇ ਤੇ ਕਹਿਣ ਦਾ ਭਾਵ ਕਿ ਵਿਕਾਸ ਦਾ ਇੱਕ ਮਸੀਹਾ ਵੀ ਮੰਨੇ ਜਾਂਦੇ ਆ ਖੱਟਰ। ਹਰਿਆਣੇ ਦੇ ਵਿੱਚ ਉਹਨਾਂ ਦਾ ਵਿਕਾਸ ਦੀ ਜਿਹੜੀ ਗੱਲ ਹੈ ਉੱਤਰ ਭਾਰਤ ਦੇ ਵਿੱਚ ਵੱਡੇ ਪੱਧਰ ਤੇ ਚਰਚਾ ਹੈ। ਖੈਰ, ਪਿਛਲੇ ਸਮੇਂ ਜਿਵੇਂ ਆਪਾਂ ਜ਼ਿਕਰ ਕਰ ਰਹੇ ਸੀ ਡਾਕਟਰ ਸਾਹਿਬ ਕਿ ਭਾਵੇਂ ਕਿ ਡੈਮੋਕ੍ਰੇਸੀ ਹੈ, ਪਰੰਤੂ ਦੁਨੀਆ ਦੇ ਸ਼ਾਸਕ ਚਾਹੁੰਦੇ ਆ ਕਿ ਹਰ ਵਾਰ ਜਿਹੜਾ ਹੈ ਸੱਤਾ ਦਾ ਤਾਜ ਉਹਨਾਂ ਦੇ ਸਿਰ ਤੇ ਸਜਿਆ ਰਹੇ। ਟਰੰਪ ਦੀ ਇੱਕ ਇੰਟਰਵਿਊ ਸਾਹਮਣੇ ਆਈ ਹੈ, ਡੋਨਾਲਡ ਟਰੰਪ ਜਿਹੜੇ ਪਿਛਲੇ ਸਮੇਂ ਦੁਬਾਰਾ ਦੂਜੀ ਵਾਰ ਰਾਸ਼ਟਰਪਤੀ ਬਣੇ ਆ ਅਮਰੀਕਾ ਦੇ, ਤਾਂ ਉਸ ਇੰਟਰਵਿਊ ਦੇ ਵਿੱਚ ਭਾਵੇਂ ਕਿ ਐਂਕਰ ਨੇ ਪਹਿਲਾਂ ਜਾਣਿਆ ਕਿ ਸ਼ਾਇਦ ਇਹ ਮਜ਼ਾਕ ਕਰ ਰਹੇ ਆ, ਪਰੰਤੂ ਉਹਨਾਂ ਕਿਹਾ ਕਿ ਉਹ ਤੀਜੀ ਵਾਰ ਵੀ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਰਹਿ ਸਕਦੇ ਹੈ। ਉਹਨਾਂ ਨੇ ਕੋਈ ਇੱਕ ਸਕੀਮ ਦੱਸੀ ਹੈ, ਸਕੀਮ ਦੀ ਭਾਵੇਂ ਹਾਲੇ ਕਿ ਬਹਿਸਨੁਮਾ ਮਾਹੌਲ ਬਣਿਆ ਹੋਇਆ ਹੈ, ਪਰੰਤੂ ਉਹਨਾਂ ਦੇ ਵਿੱਚ ਇੱਕ ਲਾਲਸਾ, ਇੱਕ ਤਾਂਘ ਜ਼ਰੂਰ ਨਜ਼ਰ ਆਈ। ਹਾਲਾਂਕਿ ਕਿ ਅਮਰੀਕਾ ਦੇ ਵਿੱਚ ਦੂਜੀ ਵਾਰ ਤੋਂ ਵੱਧ ਜਿਹੜਾ ਰਾਸ਼ਟਰਪਤੀ ਉਹ ਨਹੀਂ ਬਣ ਸਕਦਾ, ਉਹਨਾਂ ਦਾ ਸੰਵਿਧਾਨਿਕ ਇੱਕ ਆਹਿਦ ਹੈ, ਪਰ ਉਹਨਾਂ ਜਿਵੇਂ ਲਾਲਸਾ ਜ਼ਾਹਰ ਕੀਤੀ ਇਹਦੇ ਤੋਂ ਜਿਵੇਂ ਦੁਨੀਆ ਦੇ ਕਈ ਹੋਰ ਰਸ਼ੀਆ, ਚਾਈਨਾ, ਕਈ ਮੁਲਕ ਜਿੱਥੇ ਆਪਾਂ ਦੇਖ ਸਕਦੇ ਹਾਂ ਕਿ ਸ਼ਾਸਕਾਂ ਨੇ ਡੈਮੋਕ੍ਰੇਸੀ ਦੇ ਵਿੱਚ ਅਜਿਹੀਆਂ ਚੋਰਮੋਰੀਆਂ ਦੀ ਪੈਦਾਇਸ਼ ਕਰਕੇ ਜਿਹੜਾ ਆਪਣੇ ਜਿਹੜੇ ਤਾਜ ਨੇ, ਕਹਿੰਦੇ ਸੱਤਾ ਦੇ ਤਾਜ ਉਹ ਸਿਰ ਉੱਤੇ ਸਜਾਏ ਹੋਏ ਨੇ। ਹੁਣ ਟਰੰਪ ਬਾਰੇ ਕਿਵੇਂ ਅੱਗੇ ਗੱਲ ਹੋਰ ਵਧੇਗੀ ਉਹ ਵੇਖਣ ਵਾਲੀ ਗੱਲ ਹੈ, ਤੇ ਮੋਦੀ ਦੇ ਜਾਨਸ਼ੀਨ ਦਾ ਚਿਹਰਾ ਤੇ ਕੀ ਖੱਟਰ ਜਿਹੜੇ ਅਗਲੇ ਉਹ ਨੈਸ਼ਨਲ ਪ੍ਰੈਜ਼ੀਡੈਂਟ ਦੀ ਰੇਸ ਦੇ ਵਿੱਚ ਮੋਹਰੀ ਸਫਾਂ ਦੇ ਵਿੱਚ ਰਹਿਣਗੇ ਜਾਂ ਕੋਈ ਹੋਰ ਜਿਹੜੀ ਹੈ ਸ਼ਖਸੀਅਤ ਉਹ ਵੀ ਵਿੱਚ ਆ ਪਏਗੀ। ਖੈਰ, ਕਈ ਗੱਲਾਂ ਵੇਖਣ ਵਾਲੀਆਂ ਨੇ। ਗੱਲ ਇੱਕ Punjab ਦੀ ਛੋਟੀ ਜਿਹੀ ਕਰ ਰਹੀ ਹੈ ਡਾਕਟਰ ਸਾਹਿਬ ਕਿ ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਸਟੇਟ ਲੈਵਲ ਦੀ ਜਿਹੜੀ ਕਾਰਜਕਾਰਨੀ ਦੀ ਬੈਠਕ ਸੀਗੀ, ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਪਹੁੰਚੇ ਹੋਏ ਨੇ।
ਤੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸਮੇਤ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਸਮੇਤ ਮਨੀਸ਼ ਸਿਸੋਦੀਆ, ਹੋਰ ਸਾਰੇ ਆਗੂ। ਤੇ ਉਹਦੇ ਵਿੱਚ ਅਮਨ ਅਰੋੜਾ ਵੱਲੋਂ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ Punjab ਦੇ, ਉਹਨਾਂ ਵੱਲੋਂ ਗੱਲ ਉੱਭਰ ਕੇ ਸਾਹਮਣੇ ਆਈ ਹੈ ਉਸ ਪ੍ਰੋਗਰਾਮ ਦੇ ਵਿੱਚ ਕਿ ਆਮ ਆਦਮੀ ਪਾਰਟੀ 2022 ਦਾ ਆਪਣਾ ਰਿਕਾਰਡ ਤੋੜੇਗੀ, ਕਿਉਂਕਿ ਉਦੋਂ 92 ਸੀਟਾਂ ਆਈਆਂ ਤੇ ਹੁਣ 92 ਤੋਂ ਵੀ ਵੱਧ ਕੇ ਆਉਣਗੀਆਂ। ਖੈਰ, ਇਹ ਮਾਮਲਾ ਬੜਾ ਅਹਿਮ ਹੈ, ਉਹੀ ਸੱਤਾ ਦੀ ਤਾਂਘ, ਪਰ ਡੈਮੋਕ੍ਰੇਸੀ ਦੇ ਵਿੱਚ ਹਰੇਕ ਕੋਲ ਅਧਿਕਾਰ ਹੈ। ਖੈਰ, ਗੱਲ ਅਧਿਕਾਰਾਂ ਦੀ ਹੋ ਰਹੀ ਹੈ। ਕਿਵੇਂ ਦੇਖਦੇ ਹੋ ਡਾਕਟਰ ਸਾਹਿਬ, Punjab ਦੀ ਜੇਕਰ ਗੱਲ ਕਰ ਲਈਏ, ਪਿਛਲੇ ਸਮੇਂ ਆਪ ਵੱਲੋਂ ਇੱਕ ਵਹੀਰ ਕੱਤੀ ਗਈ ਸੀ ਪਿੰਡਾਂ ਵੱਲ, ਪਰ ਅੱਜ ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ ਕਿ ਪਿੰਡਾਂ ਦੇ ਵਿੱਚ ਜਿਹੜਾ ਪ੍ਰਸ਼ਾਸਕ ਤੇ ਸਾਰੀ ਜਿਹੜੀ ਹੈ ਮਹਾਜ ਉਹ ਜਾਏਗਾ 1 ਮਈ ਤੋਂ, ਤਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਮਾਹੌਲ ਨੂੰ ਉਹ ਹੋਰ ਸਾਜ਼ਗਾਰ ਬਣਾਇਆ ਜਾਵੇ ਸੱਤਾ ਧਿਰ ਦੇ ਪੱਖ ਦੇ ਵਿੱਚ, ਤੇ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ ਉਹਨੂੰ ਹੋਰ ਪ੍ਰਚੰਡ ਕੀਤਾ ਜਾਵੇ। ਅਜਿਹੇ ਸਾਰੇ ਮਾਮਲੇ ਦੇ ਇਰਦ ਗਿਰਦ ਤੇ ਸੱਤਾ ਦੀ ਤਾਂਘ ਆਮ ਆਦਮੀ ਪਾਰਟੀ ਦੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਲੁਧਿਆਣੇ ਦੇ ਵਿੱਚ ਹੁਣ ਜਿਸ ਤਰ੍ਹਾਂ ਕਿ ਕੌਮੀ ਕਨਵੀਨਰ ਆਪ ਦੇ ਅਰਵਿੰਦ ਕੇਜਰੀਵਾਲ ਤੇ ਹੋਰ ਸਾਰਾ ਲਾਓ ਲਸ਼ਕਰ ਲੁਧਿਆਣੇ ਦੇ ਵਿੱਚ 3 ਦਿਨ ਟਿਕੇਗਾ। ਇਹਦਾ ਮਕਸਦ ਇਹ ਹੈ ਕਿ ਲੁਧਿਆਣਾ ਪੱਛਮੀ ਦੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਉਸ ਸੰਬੰਧੀ ਆਪਣੀ ਪੂਰੀ ਮੋਬਿਲਾਈਜੇਸ਼ਨ, ਆਪਣੀਆਂ ਪੂਰੀਆਂ ਸ਼ਕਤੀਆਂ ਝੋਕ ਕੇ ਇੱਥੋਂ ਜੇਤੂ ਬਣਿਆ ਜਾ ਸਕੇ। ਇਹ ਮਿਡ ਟਰਮ ਮੱਧਕਾਲੀ ਜਿਹੜੀ ਹੈਗੀ ਆ ਉਪ ਚੋਣ ਹੈ ਅਸਲ ਦੇ ਵਿੱਚ, ਇਹ ਇਸ ਦੇ ਵਿੱਚ ਇਹਨਾਂ ਨੇ ਆਪਣੀ ਪੂਰਾ ਆਪਣਾ ਲਾਓ ਲਸ਼ਕਰਾਂ ਦੇ ਨਾਲ ਪੂਰੀ ਦਮਖਮ ਦੇ ਨਾਲ ਇਹਨਾਂ ਨੇ ਆਪਣਾ ਦਿਖਾਉਣਾ। ਤੇ ਇਹਦੇ ਵਿੱਚ ਜੇ ਅਮਨ ਅਰੋੜਾ ਜੀ ਨੇ ਕਿਆਸ ਕੀਤਾ ਹੈ ਕਿ Punjab ਦੇ ਵਿੱਚ ਇਸ ਤੇ ਦੁਬਾਰਾ ਫੇਰ ਆਮ ਆਦਮੀ ਪਾਰਟੀ ਰਿਪੀਟ ਕਰੇਗੀ, ਉਹਨਾਂ ਦੇ ਕੁਛ ਨਾ ਕੁਛ ਜਿਹੜੇ ਸੋਚਿਆ ਜਾ ਸਕਦਾ ਜਾਂ ਦੇਖਿਆ ਜਾ ਸਕਦਾ ਉਹਨਾਂ ਦੇ ਕਿਆਸ ਇਹ ਨੇ, ਕਿਉਂਕਿ Punjab ਦੀ ਜਿਹੜੀ ਮੁੱਖ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਆਪਸ ਤੌਰ ਤੇ ਪਾਟੋ ਧਾੜ ਹੋਈ ਹੋਈ ਹੈ ਤੇ ਇਹਦਾ ਭਵਿੱਖ ਦੇ ਵਿੱਚ ਕਿਸ ਪਾਸੇ ਨੂੰ ਇਹ ਬਣਦੀ ਹੈ ਤੇ ਕਿਸ ਤਰ੍ਹਾਂ ਦਾ ਇਹਨਾਂ ਦਾ ਸਿਨੈਰੀਓ ਬਣਦਾ ਉਹ ਹਾਲੇ ਸਾਹਮਣੇ ਨਹੀਂ ਆਇਆ, ਪਰੰਤੂ ਆਪਸੀ ਪਾਟੋ ਧਾੜ ਇੰਨੀ ਹੈ ਕਿ ਪਾਰਟੀ ਇਹ ਹਾਸ਼ੀਏ ਤੇ ਧੱਕੀ ਹੋਈ ਹੈ, ਕਿਉਂਕਿ ਜਿਹੜਾ ਸਭ ਤੋਂ ਵੱਡਾ ਚੈਲੰਜ ਖੇਤਰੀ ਪਾਰਟੀ ਨੇ ਕਰਨਾ ਸੀਗਾ ਕੇਂਦਰੀ ਪਾਰਟੀਆਂ ਨੂੰ, ਜਿਹੜਾ ਕਿ ਅਕਾਲੀ ਦਲ ਦਾ ਬਹੁਤ ਵੱਡਾ ਉਹ ਸੀ। ਤੇ ਦੂਸਰੇ ਪਾਸੇ ਕਾਂਗਰਸ ਪਾਰਟੀ ਇਹ ਹੈ ਜਿਹੜੀ ਮੁੱਖ ਵਿਰੋਧੀ ਪਾਰਟੀ ਹੈ ਆਮ ਆਦਮੀ ਪਾਰਟੀ ਦੀ, ਉਹਦਾ ਵੀ ਕੇਂਦਰ ਦੇ ਵਿੱਚੋਂ ਜਾਂ ਆਮ ਆਮ ਦੂਸਰੀਆਂ ਸਟੇਟਾਂ ਦੇ ਵਿੱਚੋਂ ਉਸ ਤਰ੍ਹਾਂ ਦਾ ਹੈ ਨਹੀਂ, ਤੇ ਇੱਥੇ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਅਸੀਂ ਕਾਂਗਰਸ ਪਾਰਟੀ ਨੂੰ ਦੱਬ ਕੇ ਲਤਾੜ ਕੇ ਅੱਗੇ ਵਧ ਜਾਵਾਂਗੇ। ਤੇ ਤੀਸਰੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਦਾ ਹਾਲੇ ਪੂਰੀ ਤਰ੍ਹਾਂ ਪਿੰਡਾਂ ਦੇ ਵਿੱਚ ਜਾਂ Punjab ਦੇ ਵਿੱਚ ਉਸ ਤਰ੍ਹਾਂ ਦਾ ਵਜੂਦ ਹਲੇ ਨਹੀਂ ਬਣ ਸਕਿਆ, ਨਾ ਲੋਕਾਂ ਨੇ ਉਹਨਾਂ ਨੂੰ ਹਲੇ ਸਵੀਕਾਰ ਕੀਤਾ। ਪਰੰਤੂ ਜਿਸ ਤਰ੍ਹਾਂ ਕਿ ਭਾਰਤੀ ਜਨਤਾ ਪਾਰਟੀ ਪੂਰਾ ਜ਼ੋਰ ਤਾਣ ਲਾ ਰਹੀ ਹੈ, ਹਰ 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 ਹੀਲਾ ਹਰਬਾ ਵਰਤ ਰਹੀ ਹੈ ਤਾਂ ਜੋ ਉਹ ਆਪਣੇ ਆਪ ਨੂੰ Punjab ਦੇ ਵਿੱਚ ਸਥਾਪਿਤ ਕਰ ਸਕੇ। ਆਮ ਆਦਮੀ ਪਾਰਟੀ ਨੂੰ ਇਸ ਪੱਖ ਤੋਂ ਲੱਗਦਾ ਵੀ ਸ਼ਾਇਦ ਅਸੀਂ ਦੁਬਾਰਾ ਫੇਰ ਰਿਪੀਟ ਕਰ ਦਿਆਂਗੇ, ਪਰੰਤੂ ਜਿਹੜੀਆਂ ਪਿਛਲੇ ਸਮੇਂ ਦੇ ਦੌਰਾਨ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਦੇ ਕਾਰਨ Punjab ਦੇ ਵਿੱਚ ਆਮ ਆਦਮੀ ਪਾਰਟੀ ਤੋਂ ਵੀ ਜਿਸ ਤਰ੍ਹਾਂ ਦੀ ਕਿਸਾਨੀ ਬਦਜਨ ਹੋਈ ਹੈ, ਜਿਹੜੀ ਕਿ ਆਪਾਂ ਜੇ ਦੇਖਿਆ ਜਾਵੇ ਜਦੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ ਤਾਂ ਉਦੋਂ ਕਿਸਾਨੀ ਘੋਲ ਦੇ ਵਿੱਚੋਂ ਉਪਜਿਆ ਹੋਇਆ ਜਿਹੜਾ ਇੱਕ ਹੈਗਾ ਸੀ, ਮੋਬਿਲਾਈਜੇਸ਼ਨ ਹੋਈ ਹੋਈ ਸੀ ਤੇ ਕੇਂਦਰੀ ਪਾਰਟੀ, ਕੇਂਦਰੀ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਔਰ ਦੂਜੀਆਂ ਪੋਲੀਟੀਕਲ ਰਵਾਇਤੀ ਪਾਰਟੀਆਂ ਦੇ ਖਿਲਾਫ Punjab ਦੇ ਵਿੱਚ ਵਿਆਪਕ ਰੋਸ ਸੀ, ਉਹਨਾਂ ਤੋਂ ਲੋਕ ਅੱਕੇ ਹੋਏ ਸਨ। ਇਸ ਕਰਕੇ ਇਹ ਸਾਰਾ ਫੈਕਟ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਮਾਰਜਨ ਦੇ ਨਾਲ ਜਿਤਾ ਦਿੱਤਾ ਗਿਆ ਸੀ। ਪਰ ਪਿਛਲੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਦਾ ਲੋਕਾਂ ਨੂੰ ਐਕਸਪੈਕਟੇਸ਼ਨ ਸੀ, ਉਸ ਤਰ੍ਹਾਂ ਦੀਆਂ ਉਹਨਾਂ ਦੀਆਂ ਇੱਛਾਵਾਂ ਨੂੰ ਬੂਰ ਨਹੀਂ ਪਿਆ। ਸਗੋਂ ਜਿਵੇਂ ਆਪਾਂ ਦੇਖਿਆ ਜਾਵੇ, ਜਿਹੜੀ ਕਿਸਾਨੀ ਸੀ, ਜਿਹੜੀ ਕਿਸਾਨੀ ਧਿਰ ਸੀ, ਜਿਹੜੀ ਕਿ ਕਿਸੇ ਨਾ ਕਿਸੇ ਤੌਰ ਤੇ ਸਿੱਧੇ ਜਾਂ ਅਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਹਿੱਤ ਦੇ ਵਿੱਚ ਭੁਗਤੀ ਸੀ, ਚਾਹੇ 2022 ਦੀ ਇਲੈਕਸ਼ਨ ਹੋਵੇ, ਚਾਹੇ 2024 ਦੀ ਇਲੈਕਸ਼ਨ ਹੋਵੇ, ਤੇ ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਮਤਲਬ ਘਟਨਾਵਾਂ ਦੇ ਵਿੱਚੋਂ ਆਇਆ, ਮੁੱਖ ਮੰਤਰੀ ਦੇ ਵੱਲੋਂ ਕਿਸਾਨੀ ਲੀਡਰਾਂ ਦੇ ਨਾਲ ਮੀਟਿੰਗ ਦੇ ਵਿੱਚ ਤੋੜਿਆ ਜਾਣਾ ਤੇ ਕਿਸਾਨਾਂ ਦੇ ਜਿਹੜੇ ਧਰਨੇ ਲੱਗੇ ਹੋਏ ਸੀ ਉਹਨਾਂ ਨੂੰ ਪੁਲਿਸ ਬਲ ਦੇ ਨਾਲ ਉਖਾੜ ਦੇਣਾ, ਉਸ ਦੇ ਵਿੱਚੋਂ ਬੜਾ ਕਿਸਾਨਾਂ ਦੇ ਵਿੱਚ ਜਿਹੜਾ ਵੱਡਾ ਵਿਆਪਕ ਰੋਲ ਹੈ। Punjab ਦੀ ਜੇ ਆਪਾਂ ਦੇਖਿਆ ਜਾਵੇ, Punjab ਦੀ ਕਿਸਾਨੀ ਜੇਕਰ ਨਾਰਾਜ਼ ਹੋ ਗਈ ਜਾਂ ਨਿਰਾਸ਼ ਹੁੰਦੀ ਆ ਤਾਂ ਉਸ ਤੋਂ ਬਿਨਾਂ ਸੱਤਾ ਦੀਆਂ ਪੌੜੀਆਂ ਚੜ੍ਹਨਾ ਕਿਸੇ ਵੀ ਪਾਰਟੀ ਦੇ ਲਈ ਬਹੁਤ ਔਖਾ ਹੈਗਾ। ਬੇਸ਼ੱਕ ਕੁਛ ਵੀ ਹੈ, ਜਦੋਂ ਹੁਣ ਪਿਛਲੇ ਸਮੇਂ ਦੇ ਵਿੱਚ ਜਦੋਂ ਮੋਰਚੇ ਤੋਂ ਆਏ ਸਨ ਤਾਂ ਕਿਸਾਨੀ ਧਿਰਾਂ ਆਪਸ ਦੇ ਵਿੱਚ ਵੰਡੀਆਂ ਗਈਆਂ ਸਨ। ਪਿਛਲੇ ਅਲੱਗ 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 ਸੀ, ਬਹੁਤ ਸਾਰੇ ਗਰੁੱਪ ਹੋਂਦ ਦੇ ਵਿੱਚ ਆਏ ਸੀ, ਆਪੋ ਆਪਣੀ ਚੌਧਰ ਦੇ ਪਿੱਛੇ ਲੜੇ ਸੀ। ਪਰੰਤੂ ਹੁਣ ਦੀਆਂ ਜਿਹੜੀਆਂ ਪ੍ਰਸਥਿਤੀਆਂ ਉਤਪੰਨ ਹੋਈਆਂ ਨੇ, ਜਿਹੜੀਆਂ ਕਿ ਘਟਨਾਵਾਂ ਵਾਪਰੀਆਂ ਨੇ, ਜਿਹਦੇ ਵਿੱਚ ਕਿਸਾਨਾਂ ਨੂੰ ਮਾਰ ਪਈ ਹੈ, ਉਹਦੇ ਤੋਂ ਹੁਣ ਕਿਸਾਨ ਆਪਣੇ ਸਬਕ ਸਿੱਖ ਕੇ ਇਕਜੁੱਟਤਾ ਵੱਲ ਨੂੰ ਫੇਰ ਵੱਧ ਰਹੇ ਨੇ ਤੇ ਇਹਦੇ ਕਰਕੇ ਉਹ ਇੱਕ ਨਿਸ਼ਾਨੇ ਦੇ ਉੱਪਰ ਉਹਨਾਂ ਦਾ ਜਿਹੜਾ ਕੇਂਦਰ ਬਿੰਦੂ ਕੌਣ ਹੋਏਗਾ, ਕਿਹੜਾ ਉਹਨਾਂ ਦਾ ਵਿਰੋਧੀ, ਮੁੱਖ ਵਿਰੋਧੀ ਕਿਹੜਾ, ਜੇ ਇਸ ਤਰ੍ਹਾਂ ਦੀ ਨੈਰੇਟਿਵ ਸਿਰਜਿਆ ਜਾਂਦਾ ਹੈ ਤਾਂ ਆਮ ਆਦਮੀ ਪਾਰਟੀ ਦੇ ਲਈ ਕਾਫੀ ਔਖਾ ਹੋ ਜਾਂਦਾ। ਦੂਸਰਾ, Punjab ਦੇ ਵਿੱਚ ਹੁਣ ਇੱਕ ਜਿਹੜੀਆਂ ਹੋਰ ਨਵੀਆਂ ਡਿਵੈਲਪਮੈਂਟ ਹੋ ਰਹੀਆਂ ਨੇਗੀਆਂ, ਜਿਸ ਤਰ੍ਹਾਂ ਕਿ ਨਸ਼ਿਆਂ ਦੇ ਵਿਰੁੱਧ ਬੇਸ਼ੱਕ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਵੱਡੀ ਮੁਹਿੰਮ ਚਲਾਈ ਗਈ ਹੈ, ਪੁਲਿਸ ਦੇ ਬਲ ਦੇ ਨਾਲ ਕਾਫੀ ਕੁਛ ਕੀਤਾ ਜਾ ਰਿਹਾ, ਬੁਲਡੋਜ਼ਰ ਦੀ ਵੀ ਚਲਾਈ ਜਾ ਰਹੀ ਹੈ, ਪਰ ਉਹਨੂੰ ਵੀ ਕਈ ਕਈ ਆਸਪੈਕਟ ਉੱਤੇ ਵੀ ਉਲਟ ਜਾਪਦੇ ਨੇ ਵੀ ਜਿਹੜੇ ਕਿ ਵੱਡੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਹੱਥ ਨਹੀਂ ਪਾਇਆ ਜਾ ਰਿਹਾ ਤੇ ਹੇਠਲਿਆਂ ਨੂੰ ਉਹ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਵੀ, ਇਸ ਤਰ੍ਹਾਂ ਦੀਆਂ ਗੱਲਾਂ ਵੀ ਉੱਭਰ ਕੇ ਆਉਂਦੀਆਂ ਨੇ। ਨਾਲ ਹੀ ਗੈਂਗਸਟਰ ਦਾ ਜਿਹੜਾ ਮਾਮਲਾ, ਫਿਰੌਤੀਆਂ ਦਾ ਮਾਮਲਾ, ਉਹ ਵੀ ਬੜਾ ਬੜਾ ਪੇਚੀਦਾ ਹੋਇਆ ਹੋਇਆ ਤੇ ਬੇਸ਼ੱਕ Punjab ਪੁਲਿਸ ਇਸ ਸੰਬੰਧ ਦੇ ਵਿੱਚ ਕਾਫੀ ਕੁਝ ਕਰ ਰਹੀ ਹੈ ਤੇ ਹਰ ਰੋਜ਼ ਮਤਲਬ ਕੋਈ ਨਾ ਕੋਈ ਐਨਕਾਊਂਟਰ ਜਾਂ ਉਹ ਹੋ ਰਿਹਾ, ਪਰੰਤੂ ਉਹਦਾ ਵੀ ਕਈ ਕਈ ਪੱਖਾਂ ਤੋਂ ਉਲਟਾ ਅਸਰ ਇਹ ਪੈ ਰਿਹਾ ਕਿ ਜਿਵੇਂ ਕਿ ਕਾਂਗਰਸ ਪਾਰਟੀ ਦੇ ਸ਼੍ਰੀ ਪ੍ਰਗਟ ਸਿੰਘ ਹੋਣਾਂ ਨੇ ਤਾਂ Punjab ਦੀ ਵਿਧਾਨ ਸਭਾ ਦੇ ਵਿੱਚ ਹੀ ਕਹਿ ਦਿੱਤਾ ਸੀ ਵੀ ਅਸੀਂ ਡੈਮੋਕ੍ਰੇਸੀ, ਕਿਹੜੀ ਡੈਮੋਕ੍ਰੇਸੀ, ਤਾਂ Punjab ਨੂੰ ਪੁਲਿਸ ਸਟੇਟ ਬਣਾਉਣ ਵੱਲ ਨੂੰ ਵਧ ਰਹੇ ਆ। ਤੇ ਇਹ ਦੇਖਣ ਦੀ ਗੱਲ ਹੈ ਵੀ ਇਹਦੇ ਤੇ ਪ੍ਰਤੀ Punjab ਪੁਲਿਸ ਦੇ ਜਿਹੜਾ ਅਕਸ ਹੈ ਜਾਂ Punjab ਪੁਲਿਸ ਦਾ ਜਿਹੜਾ ਭੂਮਿਕਾ ਹੈ ਜਾਂ Punjab ਪੁਲਿਸ ਦੇ ਰੋਲ ਪ੍ਰਤੀ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਜਾਂ ਰੋਹ ਵੀ ਜਾਂ ਇਸ ਤਰ੍ਹਾਂ ਦੀ ਬਦਚੈਨੀ ਹੈ। ਇਹ ਵੀ ਸਮਝਣ ਦੀ ਜ਼ਰੂਰਤ ਹੈ ਵੀ ਕੀ ਇਹ ਉਲਟਾ ਅਸਰ ਤਾਂ ਨਹੀਂ ਕਰੂਗਾ। ਤੇ ਦੂਸਰਾ ਜਿਹੜਾ Punjab ਕਿਉਂਕਿ ਬਾਰਡਰ ਸਟੇਟ ਹੈ, ਇੱਥੇ ਨਵੇਂ ਤੋਂ ਨਵੇਂ ਤਜਰਬੇ ਵੀ ਕੀਤੇ ਜਾ ਰਹੇ ਨੇ, ਧਰਮ ਦੇ ਨਾਂ ਤੇ ਕੀਤਾ ਜਾ ਰਿਹਾ ਤਜਰਬਾ, ਬਹੁਤ ਕੁਛ ਹੋ ਰਿਹਾ ਹੈਗਾ, ਬੜਾ ਪਤਾ ਨਹੀਂ ਇਹ ਕਿਸ ਤਰ੍ਹਾਂ ਦੀਆਂ ਕਿਹੜੀਆਂ ਕਿਹੜੀਆਂ ਸ਼ਕਤੀਆਂ ਸਰਗਰਮ ਹੋਈਆਂ ਹੋਈਆਂ ਨੇ। ਦੂਸਰਾ ਜਾਤ ਪਾਤ ਦੇ ਆਧਾਰ ਦੇ ਉੱਪਰ ਦਲਿਤ ਤੇ ਗੈਰ ਦਲਿਤ, ਕਿਸਾਨ ਤੇ ਦਲਿਤਾਂ ਦਾ ਆਪਸੀ ਭੇੜ ਪਾਉਣ ਦੇ ਇਸ ਤਰ੍ਹਾਂ ਦੇ ਵੀ ਤਜਰਬੇ ਕੀਤੇ ਜਾ ਰਹੇ ਨੇ ਵੀ ਜਿਨ੍ਹਾਂ ਦੇ ਨਾਲ ਵੋਟਾਂ ਦੀ ਪੋਲਰਾਈਜੇਸ਼ਨ ਕਰਕੇ ਆਪੋ ਆਪਣੇ ਹਿੱਤ ਦੇ ਵਿੱਚ ਭੁਗਤਾਇਆ ਜਾਵੇ। ਇਸੇ ਸੰਦਰਭ ਦੇ ਵਿੱਚ ਜਿਹੜੇ ਕਿਸਾਨੀ ਦੇ ਜਿਹੜੇ ਵੱਡੇ ਦੋ ਮੋਰਚੇ ਤੇ ਸ਼ੰਭੂ ਤੇ ਇਹਨਾਂ ਨੂੰ ਉਠਾਉਣਾ ਤੇ ਸਰਕਾਰੀ ਧਿਰ ਵੱਲੋਂ ਇਹ ਕਹਿਣਾ ਕਿ ਵਪਾਰੀ ਵਰਗ ਬਹੁਤ ਔਖਾ ਸੀ ਤੇ ਵਪਾਰੀ ਵਰਗ ਸ਼ਾਇਦ ਉਹਨਾਂ ਦੇ ਨਾਲ ਆ ਜਾਵੇਗਾ, ਬੇਸ਼ੱਕ ਕੁਝ ਹੱਦ ਤੱਕ ਉਹਨਾਂ ਨੂੰ ਲਾਭ ਹੋਵੇਗਾ, ਪਰੰਤੂ Punjab ਦੀ ਇੱਕ ਜਿਹੜੀ ਧਰਤੀ ਅਜਿਹੀ ਹੈ, ਗੁਰੂਆਂ ਪੀਰਾਂ ਦੀ ਭਰੋਸਾਈ ਹੋਈ ਹੈ, ਇੱਥੇ ਆਪਸੀ ਭਾਈਚਾਰਾ ਨਹੀਂ ਟੁੱਟਦਾ, ਚਾਹੇ ਦਲਿਤ ਹੋਵੇ, ਚਾਹੇ ਧਰਮ ਦੇ ਨਾਂ ਤੇ ਹੋਵੇ, ਚਾਹੇ ਇਸੇ ਤਰ੍ਹਾਂ ਦਾ ਕਿਸਾਨਾਂ ਤੇ ਆੜ੍ਹਤੀਆਂ ਦਾ ਹੋਵੇ, ਉਹ ਆਪਣੇ ਤੋਂ ਵੱਡੇ ਜਿਹੜਾ ਵੱਡਾ ਦੁਸ਼ਮਣ ਹੈ, ਜਿਹੜੀ ਵੱਡੀ ਸ਼ਕਤੀ ਹੈ, ਜਿਹੜੀ ਕਾਰਪੋਰੇਟ ਘਰਾਣੇ, ਉਹਨਾਂ ਨੂੰ ਦੇਖ ਰਹੇ ਨੇ, ਨਾ ਕਿ ਆਪਸੀ ਦੇ ਤੌਰ ਦੇ ਉੱਤੇ ਭੇੜ ਪੈਣ ਦੀ। ਇਹ ਇਸ ਪੱਖ ਤੋਂ ਵੀ ਕਈ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਜੀ।
ਬਿਲਕੁਲ। ਦੂਜੇ ਬੰਨੇ ਡਾਕਟਰ ਸਾਹਿਬ, ਤੁਸੀਂ ਕੁਝ ਸਿਆਸੀ ਧਿਰਾਂ ਦੇ ਜ਼ਿਕਰ ਵੀ ਕੀਤਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਗੱਲ ਕਰ ਲਈਏ, ਭਾਵੇਂ ਪਾਰਟੀ ਦੇ ਜਿਹੜੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਇੰਨੀ ਦਿਨੀ ਉਹਨਾਂ ਦੀਆਂ ਸਰਗਰਮੀਆਂ ਠੱਪ ਨੇ, ਉਹ ਕਿੱਥੇ ਨੇ, ਕਿਹੜੀ ਉਹਨਾਂ ਨੇ ਸਹੀ ਮਾਰ ਕੇ ਬੈਠੇ ਹੋਏ ਨੇ, ਕਹਿਣ ਦਾ ਭਾਵ ਉਹਨਾਂ ਦੇ ਜਿਹੜੇ ਅਗਲੇ ਸਮੇਂ ਕਿਹੜੇ ਪ੍ਰੋਗਰਾਮ ਆਉਣਗੇ। ਖੈਰ, ਅਕਾਲੀ ਦਲ ਵੱਲੋਂ ਜਿਹੜਾ ਸਰਕਲ ਤੇ ਸਟੇਟ ਦੇ ਬੂਥ ਪੱਧਰ ਦੀ ਜਿਹੜੀ ਹੈ ਡੈਲੀਗੇਟਾਂ ਦੀ ਚੋਣ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੁਣ ਅੱਗੇ ਵੇਖਣਾ ਹੈ ਕਿ ਕਦੋਂ ਤੱਕ ਜਿਹੜੀ ਸਟੇਟ ਦੇ ਪ੍ਰੈਜ਼ੀਡੈਂਟ ਜਾਂ ਨੈਸ਼ਨਲ ਪ੍ਰੈਜ਼ੀਡੈਂਟ ਇਸ ਧਿਰ ਵੱਲੋਂ ਬਣਨਗੇ। ਨਾਲ ਹੀ ਕਹਿਣ ਦਾ ਭਾਵ ਕਿ ਭਰਤੀ ਜਿਹੜੀ ਆਰੰਭੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਂ ਹੇਠ ਪੰਜ ਮੈਂਬਰੀ ਕਮੇਟੀ ਵੱਲੋਂ ਜਾਂ ਕਹਿ ਲਈਏ ਕਿ ਸੁਧਾਰ ਧਿਰ ਵੱਲੋਂ, ਉਹਨਾਂ ਨੂੰ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡਾ ਰਿਸਪੌਂਸ ਮਿਲਿਆ। ਖੈਰ, ਉੱਥੇ ਜਿਹੜੀ ਵੱਡਾ ਹੀ ਅਚੀਵਮੈਂਟ ਰਹੀ ਉਹ ਸੀ ਭਾਈ ਗੋਬਿੰਦ ਸਿੰਘ ਲੌਂਗੋਵਾਲ, ਜਿਨ੍ਹਾਂ ਨੇ ਖੇਮਾ ਚੇਂਜ ਕੀਤਾ, ਬਾਦਲਾਂ ਨੂੰ ਛੱਡ ਕੇ ਉਹ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਪਹੁੰਚੇ। ਤੇ ਲੰਘੇ ਕੱਲ ਪਟਿਆਲਾ ਦੇ ਵਿੱਚ ਸਰਜੀਤ ਸਿੰਘ ਰੱਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ ਹੇਠ ਜਿਹੜੀ ਵੱਡੀ ਭਰਤੀ ਰੈਲੀ ਹੋਈ, ਉਹਦੇ ਵਿੱਚ ਵੀ ਵੱਡਾ ਰਿਸਪੌਂਸ ਮਿਲਿਆ ਇਸ ਧਿਰ ਨੂੰ, ਪ੍ਰਭਾਵਸ਼ਾਲੀ ਦੋਵੇਂ ਇਕੱਠ ਰਹੇ। ਪਟਿਆਲੇ ਜਾਂ ਕਹਿ ਲਈਏ ਕਿ ਜਿਹੜੀ ਪਟਿਆਲਾ ਸਮਾਣਾ ਰੋਡ ਤੇ ਜਿਹੜੀ ਸਮਾਰਟ ਪੈਲਸ ਦੇ ਵਿੱਚ ਇਹ ਭਰਤੀ ਰੈਲੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਵੱਡਾ ਜਿਹੜਾ ਪੱਖ ਇਹ ਰਿਹਾ ਕਿ ਸਤਬੀਰ ਸਿੰਘ ਖੱਟੜਾ, ਜਿਹੜੇ ਕਿ ਕਦੇ ਬਾਦਲਾਂ ਦੇ ਬੜੇ ਨਿਕਟਵਰਤੀਆਂ ਦੇ ਵਿੱਚੋਂ ਸਨ, ਪਟਿਆਲਾ ਦਿਹਾਤੀ ਦੇ ਵਿੱਚ ਉਹਨਾਂ ਨੇ ਅਕਾਲੀ ਦਲ ਬਾਦਲ ਵੱਲੋਂ ਟਿਕਟ ਉੱਤੇ ਚੋਣ ਵੀ ਲੜੀ ਤੇ ਪਿਛਲੇ ਸਮੇਂ ਉਹ ਕਾਂਗਰਸ ਦੇ ਹੋ ਗਏ ਸਨ। ਕਾਂਗਰਸ ਨੇ ਉਹਨਾਂ ਨੂੰ ਚੇਅਰਮੈਨ ਵੀ ਅਪਾਇੰਟਮੈਂਟ ਕੀਤਾ, ਪਰ ਉਹਨਾਂ ਨੇ ਹੁਣ ਕਾਂਗਰਸ ਨੂੰ ਅਲਵਿਦਾ ਕਹਿ ਕੇ ਦੁਬਾਰਾ ਆਪਣੀ ਪਿੱਤਰੀ ਪਾਰਟੀ, ਕਹਿਣ ਦਾ ਭਾਵ ਕਿ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਜਿਹੜੀ ਭਰਤੀ ਮੁਹਿੰਮ ਉਹਦੇ ਵਿੱਚ ਸ਼ਮੂਲੀਅਤ ਕਰ ਲਈ। ਕਹਿਣ ਦਾ ਭਾਵ ਕਿ ਇਹ ਦੋ ਵੱਡੀਆਂ ਰੈਲੀਆਂ ਜਿਹੜੀਆਂ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਹੋਈਆਂ, ਦੋ ਵੱਡੇ ਆਸਪੈਕਟ ਸਨ ਜਿਹੜੇ ਸਾਂਝੇ ਕੀਤੇ ਗਏ। ਖੈਰ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜਿਹੜੇ ਜੁੜੇ ਰਹੇ ਦਰਸ਼ਕਾਂ ਸਨੇਹੀਆਂ ਨੂੰ ਦੱਸ ਦਈਏ, ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
e-Mission Punjabi.